ਗੱਲਬਾਤ ਇਹ ਜੀਣ ਹੀ ਨਹੀਂ ਦਿੰਦੇ, ਕੁੱਟਦੇ ਸੀ, ਮਾਰਦੇ ਸੀ, ਰੋਟੀ ਨਹੀਂ ਦਿੰਦੇ, ਦਵਾਈ ਨਹੀਂ ਲਿਆ ਕੇ ਦਿੰਦੇ।
ਕੌਣ ਕੌਣ ਨੇ ਜਿਹੜੇ ਕੁੱਟਮਾਰ ਕਰਦੇ?
ਮੇਰਾ ਪੁੱਤ ਤੇ ਨਹੁੰ ਤੇ ਘਰ ਵਾਲਾ ਮਾਤਾ ਦਾ।
ਕੀ ਨਾਮ?
ਦਲਬੀਰ ਸਿੰਘ।
ਨੂੰਹ ਦਾ ਕੀ ਨਾਮ?
ਨਵਜੀਤ ਕੌਰ।
ਤੇ ਉਹਦੇ ਘਰ ਵਾਲੇ ਦਾ?
ਲਖਵਿੰਦਰ ਸਿੰਘ।
ਤੇ ਤਿੰਨੇ ਕੁੱਟਮਾਰ?
ਤਿੰਨੇ ਘਰ ਕੁੱਟਮਾਰ ਕਰਦੇ।
ਰੋਟੀ ਫੜਨੀ, ਹੱਥ ਰੋਟੀ ਖੋਹ ਲੈਂਦੇ ਸੀ।
ਤੇ ਆਹ ਹਾਦਸਾ ਕਿੱਦਾਂ ਉਹਨਾਂ ਨੇ, ਮਤਲਬ ਕਿ ਹਾਦਸਾ ਕਿੱਦਾਂ ਹੋ ਗਿਆ ਇਹ ਕਿਵੇਂ ਹੋਇਆ?
ਇਹ ਦੁਖੀ ਹੋ ਕੇ ਆਈ ਆ। ਅੱਜ ਵੀ ਉਹਨੂੰ ਮਾਰਿਆ ਵਾ, ਕੱਲ੍ਹ ਵੀ ਮਾਰਿਆ। ਕੱਲ੍ਹ ਸਵੇਰ ਦੀ ਇੱਕ ਰੋਟੀ ਚਾਹ ਨਾਲ ਉੱਠਦੀ ਨੇ ਖਾਧੀ ਆ, ਕੱਲ੍ਹ ਸਾਰੀ ਦਿਹਾੜੀ ਕੁਛ ਨਹੀਂ ਖਾਧਾ।
ਸ਼ੂਗਰ ਦਾ ਮਰੀਜ਼ ਸੀ, ਬਈ ਰੋਟੀ ਇੱਕ ਖਾਧੀ, ਮੈਨੂੰ ਖੋਹ ਪੈਂਦੀ।
ਅੱਜ ਵੀ ਇਹਨੂੰ ਮਾਰਿਆ, ਸਵੇਰੇ ਮਾਰਿਆ ਵਾ। ਇੱਥੇ ਆਈ ਆ ਹਵੇਲੀ, ਇੱਥੋਂ ਆਣ ਕੇ ਇੱਥੇ ਸਟੇਸ਼ਨ ਤੇ ਫਾਟਕ ਤੇ ਇਹ ਰਹਿੰਦਾ ਫੌਜੀ ਜਿਹੜਾ, ਉਹਦਾ ਗੱਲ ਕਰਕੇ ਗਈ ਆ। ਉਹ ਆਂਦਾ, ਮਾਤਾ ਤੂੰ ਦਵਾਈ ਲਿਆਉਣੀ ਆ, ਆਂਦੀ ਮੈਨੂੰ ਲਿਆ ਕੇ ਨਹੀਂ ਦਿੰਦੇ। ਆਂਦਾ ਮਾਤਾ ਤੂੰ ਹਵੇਲੀ ਤੋਂ ਤੰਬੂ ਲਾ ਲਾ, ਨਹੀਂ ਦਵਾਈ ਲਿਆ ਕੇ ਦਿੰਦੇ, ਤੂੰ ਇੱਥੇ ਰਹਿ ਲੈ, ਘਰੋਂ ਕੱਢਦੇ ਆ ਤੈਨੂੰ, ਤੂੰ ਇੱਥੇ ਰਹਿ ਲੈ। ਆਂਦੀ ਚੰਗਾ। ਤਾਂ ਇਹ ਉਹ ਫੌਜੀ ਨੇ ਉਹਨੂੰ ਲੱਖੇ ਨੂੰ ਆਖਿਆ, ਲੱਖੇ ਨੇ ਫੇਰ ਜਾ ਕੇ ਘਰ ਹੱਥੀਂ ਪਿਆ, ਫੇਰ ਮਾਰਿਆ। ਨਾ ਇਹ ਬਾਚੀਆਂ ਮਰੋੜੀਆਂ, ਨਾ ਇਹ ਹਿੱਕ 'ਚ ਮੁੱਕੀਆਂ ਮਾਰੀਆਂ। ਇਹ
ਕੀ ਚਾਹੁੰਦੇ, ਕੀ ਕਾਰਵਾਈ ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹੋ ਚਾਹੁੰਦੇ ਵੀ ਇਹਨਾਂ ਦੇ ਪਰਚਾ ਹੋਏ ਤਿੰਨਾਂ, ਇਹਨਾਂ ਤਿੰਨਾਂ ਦੇ ਪਰਚਾ ਹੋਏ, ਇਹਨਾਂ ਨੂੰ ਪਤਾ ਲੱਗੇ ਕਿ ਕੱਲਾ ਕੱਲਾ ਪੁੱਤ ਵਾਂ ਮੈਂ, ਕੱਲਾ ਕੱਲਾ ਮੈਂ ਪੁੱਤ ਵਾਂ, ਤੇ ਮੈਂ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੀ ਤਸੀਹੇ ਦਿੱਤੇ ਆ।
ਮੈਂ ਅੱਧਾ ਲੱਖ ਰੁਪਈਆ ਲੈ ਕੇ ਆਇਆ, ਲੱਖ ਮਾਂ ਦੇ ਵਾਸਤੇ ਲੈ ਕੇ ਆਇਆ, ਕਰੋੜ ਰੁਪਈਆ ਸੱਚ।
ਕਿੱਦਾਂ ਤਸੀਹੇ ਦਿੱਤੇ ਮਾਂ ਨੂੰ।
ਆਪਣਾ ਤੇ ਗੁਰਮੀਤ ਸਿੰਘ ਨਾਲ, ਪਿੰਡ ਸਾਹਪੁਰ ਗੁਰਾਇਆ। ਗੱਲਬਾਤ ਜੀ, ਇਹ 5-6 ਮਹੀਨੇ ਤੋਂ ਆਇਆ ਰਿਟਾਇਰ ਹੋ ਕੇ, ਉਦੋਂ ਤੋਂ ਹੀ ਆ ਕੇ ਤੇ ਮਾਤਾ ਨੂੰ ਕੁੱਟਮਾਰ ਕਰਦੇ ਆ ਤੇ ਜਿਹੜਾ ਲਖਵਿੰਦਰ ਸਿੰਘ ਤੇ ਦਲਬੀਰ ਸਿੰਘ।
ਦਲਬੀਰ ਸਿੰਘ ਘਰ ਵਾਲਾ
ਤੇ ਨਾਲ ਇਹਦੀ ਨਾਲ ਦੀ ਆ, ਕੋਈ ਰੋਟੀ ਪਾਣੀ ਨਹੀਂ ਦਿੰਦੇ ਇਹਨੂੰ।
ਵਾਜੇ ਰੋਟੀ
ਕੁੱਟ ਕੇ ਤੇ ਮਤਲਬ ਕੱਢਦੇ ਬੜਾ। ਸਾਰੇ ਰਿਸ਼ਤੇਦਾਰਾਂ ਵੀ ਇਹਨਾਂ ਨੂੰ ਸਮਝਾਇਆ, ਨਹੀਂ ਟਲਦੇ। ਅੱਜ ਵੀ ਜਦੋਂ ਇਹਦਾ ਕਤਲ ਹੋ ਗਿਆ, ਇਹਨਾਂ ਦੇ ਦੁੱਖੋਂ ਤੇ ਅਸੀਂ ਆਏ, ਇਹਨਾਂ ਕੁੜੀਆਂ ਨੂੰ ਗਲੱਤੇ ਮਾਰੇ ਸਾਰੇ ਪਿੰਡ ਦੇ ਹੁੰਦਿਆਂ, ਮੁਲਾਜ਼ਮਾਂ ਦੇ ਹੁੰਦਿਆਂ। ਤੇ ਕਾਰਵਾਈ ਜਿੰਨਾ ਚਿਰ ਨਹੀਂ ਹੋਏਗੀ, ਅਸੀਂ ਓਨਾ ਚਿਰ ਲਾਸ਼ ਨਹੀਂ ਚੁੱਕਣ ਦੇਣੀ। ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਉਹ ਸਾਰੇ ਰਲੇ ਨੇ, ਮਾਇਆ ਦਾ ਘਮੰਡ ਆ, ਆਂਦਾ ਕਰੋੜ ਰੁਪਈਆ ਮੈਂ ਲੈ ਕੇ ਆਇਆ ਤੇ ਕੋਈ ਰੋਟੀ ਨਹੀਂ, ਭੁੱਖੀ ਮਰੀ ਆ। ਕੱਲ੍ਹ ਸਵੇਰ ਦੀ ਇੱਕ ਰੋਟੀ ਖਾਧੀ ਇਹਨੇ ਤੇ 11 ਵਜੇ। ਤੇ ਸਾਨੂੰ ਇਨਸਾਫ ਚਾਹੀਦਾ ਜਿਹੜਾ ਇਹ ਆ ਵੀ ਇਦਾਂ ਤੇ ਹਰ ਪੁੱਤ ਹੀ ਮਾਵਾਂ ਨੂੰ ਤੇ ਮਾਰਨਗੇ ਤੇ ਇਦਾਂ ਦਾ ਨਹੀਂ ਚਾਹੀਦਾ। ਪੁੱਤ ਤੇ ਧੀਆਂ ਜੰਮੀ ਦੀਆਂ, ਮਾਂ ਪਿਓ ਸੁੱਖ ਲਈ ਜੰਮਦਾ, ਤੇ ਜੇ ਕਤਲ ਹੀ ਹੋਣਾ ਤੇ ਫਿਰ ਜੰਮਣ ਦੀ ਕੀ ਲੋੜ ਹੈ?
ਇਹਦਾ ਨਿਆਂ ਹੋਣਾ ਚਾਹੀਦਾ।
ਇਹਦਾ ਇਨਸਾਫ ਹੀ ਲੈਣਾ ਜੀ, ਇਹਨਾਂ ਤੇ ਪਰਚਾ, ਇਹਨਾਂ ਨੂੰ ਹੱਥ ਘੜੀਆਂ ਲੱਗੇ ਤੇ ਫਿਰ ਮਤਲਬ ਲਾਸ਼ ਚੁੱਕਣ ਦੇਣੀ ਅਸੀਂ, ਓਨਾ ਚਿਰ ਚੁੱਕਣ ਨਹੀਂ ਦੇਣੀ। ਇਹਨਾਂ ਤਿੰਨਾਂ ਤੇ ਪਰਚਾ ਹੋਣਾ ਚਾਹੀਦਾ, ਨਾਲ ਇਹਦੀ ਲਖਵਿੰਦਰ ਸਿੰਘ ਦੀ ਘਰ ਦੀ ਆ। ਹਾਂ, ਤੇ ਇਨਸਾਫ ਚਾਹੀਦਾ ਸਾਨੂੰ।
ਅੱਜ ਇੱਕ ਲੇਡੀ ਜਿਹਦੀ ਉਮਰ ਸੀ 62-63 ਸਾਲ ਦੀ ਹੈ, ਉਹਨਾਂ ਘਰੇਲੂ ਕਲੇਸ਼ ਤੋਂ ਤੰਗ ਆ ਕੇ ਉਹਨਾਂ ਨੇ ਅੱਜ ਇੱਥੇ ਗੇਟ ਨੰਬਰ C48 ਤੇ ਝਾਵਰ ਦੇ ਲਾਗੇ ਆ ਕੇ ਇਹਨੇ ਮਤਲਬ ਖੁਦਕੁਸ਼ੀ ਕਰ ਲਈ ਹੈ। ਤੇ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਆਏ ਹਾਂ ਤੇ ਮੇਰੇ ਤੋਂ ਪਹਿਲਾਂ ਐਸਏ ਭੁਪਿੰਦਰ ਸਿੰਘ ਆਏ ਸੀਗੇ, ਇਹਨਾਂ ਨੇ ਜਿਹੜੀ ਉਹ ਕਾਰਵਾਈ ਮੁੱਢਲੀ ਜਿਹੜੀ ਅਮਲ ਵਿੱਚ ਲਿਆਂਦੀ ਹੈ ਤੇ ਇਹਨਾਂ ਦੀ ਇਤਲਾਹ ਤੇ ਮੈਂ ਇੱਥੇ ਬਰਾਏ ਤਸਦੀਕ, ਮੈਂ SHO GRP Pathankot ਬਰਾਏ ਤਸਦੀਕ ਮੌਕਾ ਵਕੂਆ ਦੀ ਆਇਆ ਸੀਗਾ ਤੇ ਉੱਥੇ ਇਹਦੇ ਜਿਹੜੀ ਮ੍ਰਿਤਕਾ ਉਹਦੀਆਂ ਬੇਟੀਆਂ ਨੇ ਮਤਲਬ ਮੇਰੇ ਕੋਲ ਹਾਜ਼ਰ ਆ ਕੇ ਆਪਣਾ ਬਿਆਨ ਲਿਖਾਇਆ ਵੀ ਸਾਡੀ ਮਾਤਾ ਨੇ ਜਿਹੜੀ ਘਰੇਲੂ ਆਪਣੇ ਘਰ ਵਾਲੇ ਤੋਂ ਤੇ ਬੇਟੇ ਤੋਂ ਤੇ ਨੂੰਹ ਤੋਂ ਤੰਗ ਆ ਕੇ ਜਿਹੜੀ ਖੁਦਕੁਸ਼ੀ ਕੀਤੀ ਹੈ।
ਕੀ ਨਾਮ ਸੀ ਜੀ?
ਤੇ ਮ੍ਰਿਤਕਾ ਦਾ ਨਾਮ ਗੁਰਮੀਤ ਕੌਰ ਆ, ਵਾਈਫ ਆਫ ਦਲਵੀਰ ਸਿੰਘ, ਪਿੰਡ ਝਾਵਰ।
ਸਰ, ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਿਹੜਾ ਧਰਨਾ ਲੱਗਾ?
ਹਾਂਜੀ।
ਕਿੰਨੀਆਂ ਟ੍ਰੇਨਾਂ ਪ੍ਰਭਾਵਿਤ ਹੋਈਆਂ ਜਦੋਂ ਧਰਨਾ ਲੱਗਾ ਸੀ?
ਮਾਲ ਗੱਡੀ ਲੇਟ ਹੋਈ।
ਇੱਕ ਮਾਲ ਗੱਡੀ ਲੇਟ ਹੋਈ ਹੈ।
ਬਾਕੀ ਟਾਈਮ
ਕੋਈ ਬਹੁਤੀਆਂ ਟ੍ਰੇਨਾਂ ਪ੍ਰਭਾਵਿਤ ਨਹੀਂ ਹੋਈਆਂ।
ਕੀ ਮਾਮਲਾ ਕਹਾਂ ਕੀਤਾ ਗਿਆ?
ਮਾਮਲਾ ਸਾਡੇ ਵੱਲੋਂ ਇਹਨਾਂ ਦੇ ਬੇਟੀ ਦਾ ਬਿਆਨ ਲੈ ਕੇ ਜਿਹੜਾ ਵਾ ਇਹ ਖੁਦਕੁਸ਼ੀ ਦਾ ਮਾਮਲਾ ਜਿਹੜਾ ਉਹ ਦਰਜ ਕਰਨ ਲਈ ਥਾਣੇ ਭੇਜ ਦਿੱਤਾ ਵਾ ਤੇ FIR ਦਰਜ ਕੀਤੀ ਜਾ ਰਹੀ ਹੈ ਉਹਨਾਂ ਦੇ ਖਿਲਾਫ।